ਜਾਓ, ਇੱਧਰ ਹੀ ਆ ਜਾਓ, ਅਸੀਂ ਵੀ ਤੁਰੇ ਹੀ ਆਏ ਆ।
ਆਉਨੇ ਆ, ਆਉਨੇ ਆ, ਛੋਟੇ ਵੱਲ ਹੋਏ ਇਹ ਪਹਿਲਾਂ। ਕੋਈ ਨਹੀਂ, ਆਉਨੇ ਆ, ਚਲੋ।
ਓਏ, ਫੁੱਫੜ ਤੇਰਾ ਨਾਲ ਆਏ, ਜਾ ਅੱਡੇ ਤੋਂ ਮੀਟ ਫੜ ਲਿਆ।
ਉਹਨਾਂ ਆਉਣਾ ਇੱਧਰ? ਉਹਨਾਂ ਨੇ ਚਾਚੇ ਵੱਲ ਰੋਟੀ ਖਾਣੀ, ਪਤਾ ਤੇ ਹੈਗਾ।
ਤੇ ਜੇ ਆ ਗਿਆ ਫਿਰ ਕੀ ਕਰੇਗਾ? ਉਹਨੂੰ ਕਹੇਗਾ ਫੁੱਫੜਾ ਲਸਣ ਛਿੱਲ, ਮੈਂ ਅੱਡੇ ਤੋਂ ਮੀਟ ਫੜ ਲਿਆਵਾਂ।
ਜਾ, ਜੇ ਆ ਗਏ ਨਾ, ਮੈਂ ਆਪਣੇ ਪੱਲਿਓਂ ਮੀਟ ਲੈ ਕੇ ਆਉਂਗਾ, ਭਾਵੇਂ ਢਾਬੇ ਤੋਂ ਲੈ ਕੇ ਆਉਣਾ ਪਵੇ। ਲੱਗੀ ਸ਼ਰਤ ਪੰਜ ਸੌ ਦੀ? ਸੁੱਟ ਹੱਥ।
ਚੱਲ ਲੱਗ ਗਈ।
ਚੱਲ ਘਿਓ ਫੜਾ, ਖਾਣਾ ਕੱਦੂ ਹੀ ਪੈਣਾ ਤੈਨੂੰ। ਉਹ ਪੰਜ ਸੌ ਲੈਣਾ ਆ ਮੈਂ।
ਲੈਣਾ ਨਹੀਂ, ਦੇਣਾ ਤੂੰ।
ਖਾ ਲਾ ਅੰਬ ਤੂੰ ਵੀ ਜਾ ਕੇ।
ਬੜਾ ਫੁਲਕਾ ਆਵੇ ਇੱਕ ਹੋਰ। ਉਹ ਨਹੀਂ ਨਹੀਂ, ਹੋਰ ਨਹੀਂ ਚਾਹੀਦਾ ਕੁਝ।
ਕੱਢ ਪੰਜ ਸੌ, ਕੱਢ ਕੱਢ।